ਕਹਿੰਦਾ ਫੈਨ ਜਿਹਦੀ ਵੱਧ ਦੁਨੀਆ ਅਖਵਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ, ਮੈਂ ਖੇਡਦਾ ਦਲੇਰੀ ਨਾਲ ਦੇਖਿਆ ਨਹੀਂ ਦੁੱਗਾਂ ਵਾਲਾ ਜੱਟ ਬੱਲੀਏ। ਹਾਂਜੀ ਮਿੱਤਰੋ, ਬੜੀ ਖੁਸ਼ੀ ਦੀ ਗੱਲ ਆ ਕਿ ਖੁਸ਼ੀ ਦੁੱਗਾਂ ਵਾਲੇ ਦੇ ਘਰ ਪੁੱਤਰ ਨੇ ਜਨਮ ਲੈ ਲਿਆ। ਮਿੱਤਰੋ, ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਖੁਸ਼ੀ ਵੀਰ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਹੀ ਵੀਰ ਭਰਾ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸੱਜਣੋ, ਅੱਜ ਗੱਲ ਕਰਦੇ ਹਾਂ ਅੱਜ ਦੇ ਖੇਡ ਮੇਲਿਆਂ ਬਾਰੇ, ਅੱਜ ਦੇ ਕਬੱਡੀ ਕੱਪਾਂ ਬਾਰੇ, ਅੱਜ ਕਿਹੜੀਆਂ-ਕਿਹੜੀਆਂ ਟੀਮਾਂ ਬਣਨੀਆਂ ਨੇ, ਕਿੱਥੇ-ਕਿੱਥੇ ਖੇਡਣਗੇ ਮਿੱਤਰੋ ਖਿਡਾਰੀ। ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਅਸੀਂ ਕਬੱਡੀ ਦੀਆਂ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਆਉਂਦੇ ਰਹਾਂਗੇ ਮਿੱਤਰੋ। ਤਾਂ ਗੱਲ ਕਰਦੇ ਹਾਂ ਅੱਜ ਦੇ ਪਹਿਲੇ ਕਬੱਡੀ ਕੱਪ ਬਾਰੇ। ਅੱਜ ਦਾ ਪਹਿਲਾ ਕਬੱਡੀ ਕੱਪ ਮਿੱਤਰੋ ਮਿਤੀ 3 ਦਸੰਬਰ ਪਿੰਡ ਝੁਨੀਰ ਮਾਨਸਾ ਵਿਖੇ ਹੋਵੇਗਾ, ਜਿੱਥੇ ਕਿ ਅੱਜ ਇੱਕ ਪਿੰਡ ਓਪਨ ਤਿੰਨ ਖਿਡਾਰੀ ਬਾਹਰੋਂ ਖੇਡਣੇ ਨੇਗੇ। ਓਪਨ ਦਾ ਪਹਿਲਾ ਇਨਾਮ ਆ ਮਿੱਤਰੋ 1,11,111 ਰੁਪਏ ਤੇ ਦੂਜਾ ਇਨਾਮ ਆ ਮਿੱਤਰੋ 71,111 ਰੁਪਏ। ਇਹ ਕਬੱਡੀ ਦੇ ਅੱਜ ਇੱਥੇ ਟੌਪ ਟੌਪ ਦੇ ਮੈਚ ਹੋਣਗੇ ਮਿੱਤਰੋ ਤੇ ਇਹਦਾ ਲਾਈਵ ਚੱਲਣਾ ਮਿੱਤਰੋ 123live.in ਤੇ। ਤੁਸੀਂ ਇਹਦਾ ਲਾਈਵ ਦਾ ਆਨੰਦ ਵੀ ਮਾਣ ਸਕਦੇ ਹੋ। ਇੱਥੇ ਅੱਜ ਟੌਪ ਟੌਪ ਦੀਆਂ ਟੀਮਾਂ ਬਣਨ ਜਾ ਰਹੀਆਂ ਨੇ ਤੇ ਟੌਪ ਟੌਪ ਦੇ ਖਿਡਾਰੀ ਖੇਡਣਗੇ। ਇੱਥੇ ਮਿੱਤਰੋ ਦੇਸੀ ਫਰਮਾਣੇ ਵਰਗੇ ਅੱਜ ਕਮਾਲਾਂ ਕਰਨਗੇ। ਅੱਜ ਇੱਥੇ ਕਬੱਡੀ ਓਪਨ ਪਿੰਡ ਨਰੋਲ ਦੇ ਰਹਿੰਦੇ ਹੋਏ ਮੈਚ ਮਿੱਤਰੋ ਹੋਣਗੇ। ਹੁਣ ਕਰਦੇ ਹਾਂ ਅਗਲੇ ਕਬੱਡੀ ਕੱਪ ਬਾਰੇ। ਅਗਲਾ ਕੱਪ ਆ ਮਿੱਤਰੋ ਹਰਿਆਣੇ ਦੇ ਵਿੱਚ ਪਿੰਡ ਡੋਹਰ ਜ਼ਿਲ੍ਹਾ ਕੈਥਲ ਦੇ ਵਿੱਚ, ਜਿੱਥੇ ਕਿ ਕਬੱਡੀ ਓਪਨ ਦੇ ਮੈਚ ਹੋਣਗੇ ਮਿੱਤਰੋ। ਪਹਿਲਾ ਇਨਾਮ 81,000 ਰੁਪਈਆ ਤੇ ਦੂਜਾ ਇਨਾਮ 51,000 ਰੁਪਈਆ ਤੇ ਤੀਸਰਾ ਇਨਾਮ ਮਿੱਤਰੋ 15,000 ਤੇ ਚੌਥਾ ਇਨਾਮ ਵੀ 15,000 ਆ ਤੇ ਬੈਸਟ ਰੇਡਰ ਤੇ ਜਾਫੀ ਨੂੰ 21-21 ਹਜ਼ਾਰ ਦਿੱਤਾ ਜਾਣਾ। ਹਾਂਜੀ ਮਿੱਤਰੋ, ਕਿਵੇਂ ਲੱਗੀ ਸਾਡੀ ਜਾਣਕਾਰੀ? ਉਮੀਦ ਕਰਦਾ ਵਧੀਆ ਲੱਗੀ ਹੋਵੇਗੀ। ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਮਿੱਤਰੋ। ਅਸੀਂ ਕਬੱਡੀ ਦੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਧੰਨਵਾਦ।